ਚਿੱਤ ਰੱਖ ਗੁਲਾਬ ਦੇ ਫੁੱਲ ਵਰਗਾ, ਰੱਜੀ ਰੱਖ ਕੇ ਇਹਨੂੰ ਬਰਬਾਦ ਨਾ ਕਰ। ਆਪੇ ਮਿਲਣਗੇ ਜਿਨ੍ਹਾਂ ਨੂੰ ਤਾਂਘ ਤੇਰੀ, ਜਗ੍ਹਾ ਜਗ੍ਹਾ ਫਜ਼ੂਲ ਫਰਿਆਦ ਨਾ ਕਰ। ਰਚਨਹਾਰ ਨੂੰ ਕਰਦੇ ਨੀ ਯਾਦ ਜਿਹੜੇ, ਤੂੰ ਵੀ ਛੱਡ ਦੇ ਉਹਨਾਂ ਨੂੰ ਯਾਦ ਨਾ ਕਰ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬਹੁਤ ਚਵਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਪੜਾਅ ਕੋਲ ਪਹੁੰਚਿਆ। ਸੋ ਗੁਰੂ ਕੇ ਸਿੱਖ ਸੰਗਤਾਂ ਨੂੰ ਸਤਿਗੁਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਕੋਟਨ ਕੋਟ ਵਧਾਈਆਂ। ਸੋ ਦਿਓ ਧਿਆਨ, ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦੂ ਧਰਮ ਦੀ ਲਾਜ ਰੱਖਣ ਦੀ ਖਾਤਰ ਆਪਣੀ ਸ਼ਹਾਦਤ ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਤੇ ਭਾਈ ਜੈਤੇ ਦੀ ਡਿਊਟੀ ਲੱਗੀ ਸੀ ਵੀ ਗੁਰੂ ਪਿਤਾ ਦਾ ਸੀਸ ਦਿੱਲੀ ਤੋਂ ਅਨੰਦਪੁਰ ਲੈ ਕੇ ਆਉਣਾ, ਕਿਉਂਕਿ ਸੰਗਤ ਦੇ ਨਾਲ ਬਚਨ ਹੋਏ ਸੀ। ਭਾਈ ਜੈਤਾ ਜੀ ਜਦੋਂ ਪਟਨਾ ਸਾਹਿਬ ਦੀ ਧਰਤੀ ਤੇ ਸਨ, ਤਾਂ ਉਸ ਵੇਲੇ ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਭਾਈ ਜੈਤੇ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਲਾਡ ਪਿਆਰ ਦਿੰਦੇ ਸੀ ਤੇ ਸੰਗਤ ਦੇ ਨਾਲ ਬਚਨ ਹੋਇਆ ਸੀ, ਸੰਗਤ ਜੀ, ਇਹੋ ਜਿਹਾ ਸਮਾਂ ਆਊਗਾ, ਅੱਜ ਭਾਈ ਜੈਤਾ ਜੀ ਮੇਰੀ ਬੁੱਕਲ ਦੇ ਵਿੱਚ ਆ ਤੇ ਕਿਸੇ ਟਾਈਮ ਮੇਰਾ ਸੀਸ ਭਾਈ ਜੈਤੇ ਦੀ ਬੁੱਕਲ ਦੇ ਵਿੱਚ ਹੋਊਗਾ। ਸਤਿਗੁਰ ਪਾਤਸ਼ਾਹ ਜੀ ਦੇ ਕੀਤੇ ਹੋਏ ਬਚਨ ਅਟੱਲ ਹੋਏ। ਤਾਂ ਉਸ ਵੇਲੇ ਸਖਤ ਪਹਿਰੇ ਲੱਗੇ ਹੋਏ ਆ। ਚੌਂਕ ਚਾਂਦਨੀ 'ਚ ਸਤਿਗੁਰ ਪਾਤਸ਼ਾਹ ਦਾ ਸੀਸ, ਭਾਈ ਜੈਤਾ ਜੀ ਨੇ ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਕੱਟ ਕੇ ਜ਼ਾਲਮਾਂ ਨੂੰ ਭੁਲੇਖਾ ਪਾਉਣ ਦੀ ਖਾਤਰ ਚੌਂਕ ਚਾਂਦਨੀ 'ਚ ਰੱਖਿਆ ਤੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਤੇਗ ਬਹਾਦਰ ਦਾ ਸੀਸ ਆਪਣੀ ਬੁੱਕਲ ਦੇ ਵਿੱਚ ਉਠਾਇਆ। ਤਾਂ ਉਸ ਵੇਲੇ ਜ਼ਾਲਮ ਸਰਕਾਰ ਨੂੰ ਸੋਚਣ ਲਈ ਮਜਬੂਰ ਕਰਤਾ, ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਉਸ ਵੇਲੇ ਔਰੰਗਜ਼ੇਬ ਬਾਦਸ਼ਾਹ ਪਾਪੀ, ਉਸ ਵੇਲੇ ਮੁਗਲ ਰੰਗੜਾਂ ਦੇ ਦੰਦ ਜੁੜ ਗਏ, ਜੈਤਿਆ ਦੇਖ ਤੇਰੀ ਕੁਰਬਾਨੀ। ਉਸ ਵੇਲੇ ਦੇ ਸੀਨ ਨੂੰ ਭਾਈ ਗੁਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜੱਥਾ ਉਸ ਵੇਲੇ ਸੀਨ ਨੂੰ ਇਉਂ ਬਿਆਨ ਕਰਦਾ ਜੀ।
ਓ ਦਾਨੀ ਦੁਨੀਆ ਤੇ ਪਿਆਰਿਓ ਆਏ ਕਿਤਨੇ, ਕੋਈ ਘੱਟ ਕਹਾਉਂਦਾ ਵੇਖਿਆ ਨਹੀਂ। ਗਿਆਨੀ ਅਮੀਰ ਲੋਕ ਸੰਸਾਰ ਵਿੱਚ ਵਸਣ ਕਿਤਨੇ, ਕੋਈ ਘਰ ਲੁਟਾਉਂਦਾ ਵੇਖਿਆ ਨਹੀਂ। ਗਿਣੋ ਜੱਗ ਤੇ ਸੂਰਮੇ ਆਏ ਕਿਤਨੇ, ਕੋਈ ਹਿੰਦ ਬਚਾਉਂਦਾ ਵੇਖਿਆ ਨਹੀਂ। ਕਰਮਜੀਤ ਸਿਆਂ ਕਲਗੀਆਂ ਵਾਲੇ ਵਾਂਗੂੰ, ਕੋਈ ਪੁੱਤਰ ਸ਼ਹੀਦ ਕਰਾਉਂਦਾ ਵੇਖਿਆ ਨਹੀਂ।
1661 ਨੂੰ ਗੱਗੋ ਮਾਹਲ ਜਨਮ ਆਪ ਨੇ ਧਾਰਿਆ, ਜਸ ਭਾਣ ਦਾ ਪੋਤਾ ਤੂੰ ਸਦਾਨੰਦ ਦਿਆਨੰਦ ਦੁਲਾਰਿਆ। ਜਸ ਭਾਣ ਦਾ ਪੋਤਾ ਤੂੰ ਸਦਾਨੰਦ ਦਿਆਨੰਦ ਦੁਲਾਰਿਆ।
ਪ੍ਰੇਮੋ ਦੀ ਕੁੱਖ ਵਿੱਚੋਂ ਕੀਤੀ ਮਾਂ ਦੀ ਗੋਦ ਸੁਹਾਨੀ, ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
1661 ਨੂੰ ਗੱਗੋ ਮਾਹਲ ਜਨਮ ਆਪ ਨੇ ਧਾਰਿਆ, ਜਸ ਭਾਣ ਦਾ ਪੋਤਾ ਤੂੰ ਸਦਾਨੰਦ ਦਿਆਨੰਦ ਦੁਲਾਰਿਆ। ਜਸ ਭਾਣ ਦਾ ਪੋਤਾ ਤੂੰ ਸਦਾਨੰਦ ਦਿਆਨੰਦ ਦੁਲਾਰਿਆ।
ਪ੍ਰੇਮੋ ਦੀ ਕੁੱਖ ਵਿੱਚੋਂ ਕੀਤੀ ਮਾਂ ਦੀ ਗੋਦ ਸੁਹਾਨੀ, ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
ਸੀ ਆਪਣਾ ਬਚਪਨ ਤੈਂ ਗੋਬਿੰਦ ਰਾਏ ਨਾਲ ਬਿਤਾਇਆ, ਕਿਰਪਾਲ ਚੰਦ ਜੀ ਨੂੰ ਵਿੱਦਿਆ ਵਿੱਚ ਨਿਪੁੰਨ ਬਣਾਇਆ। ਕਿਰਪਾਲ ਚੰਦ ਜੀ ਨੂੰ ਵਿੱਦਿਆ ਵਿੱਚ ਨਿਪੁੰਨ ਬਣਾਇਆ।
ਪੜ੍ਹ ਸੰਸਕ੍ਰਿਤ ਹਿੰਦੀ ਫਾਰਸੀ ਬਣ ਕੇ ਬ੍ਰਹਮ ਗਿਆਨੀ, ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
ਯੁੱਧ ਨੀਤੀ ਸਿੱਖ ਲਈ, ਸ਼ਸਤਰ ਵਿਦਿਆ ਦੀ ਸਿਖਲਾਈ, ਗੁਰੂ ਕਥਾ ਕਿਤਾਬ ਲਿਖੀ, ਬਣ ਕੇ ਕਵੀ ਕਲਮ ਅਜਮਾਈ। ਗੁਰੂ ਕਥਾ ਕਿਤਾਬ ਲਿਖੀ, ਬਣ ਕੇ ਕਵੀ ਕਲਮ ਅਜਮਾਈ।
ਲਿਖ ਜੀਵਨ ਗਾਥਾ ਨੂੰ ਆਪਣੀ ਆਪੇ ਕਥਾ ਬਖਿਆਨੀ, ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
ਲਿਆਂਦਾ ਸੀਸ ਗੁਰਾਂ ਦਾ ਸੀ, ਕਰਕੇ ਸੀਸ ਪਿਤਾ ਦੀ ਭੇਟਾ, ਤਾਂ ਹੀ ਦਰਜਾ ਲੈ ਗਿਆ ਤੂੰ ਬਣ ਰੰਗਰੇਟਾ ਗੁਰੂ ਕਾ ਬੇਟਾ। ਤਾਂ ਹੀ ਦਰਜਾ ਲੈ ਗਿਆ ਤੂੰ ਬਣ ਰੰਗਰੇਟਾ ਗੁਰੂ ਕਾ ਬੇਟਾ।
ਹੋਣਾ ਖਤਮ ਖਿਤਾਬ ਨਹੀਂ, ਹਰਦਮ ਰੱਖੂ ਯਾਦ ਜਹਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
ਫੜ ਕੇ ਦੋਹਾਂ ਹੱਥਾਂ 'ਚ, ਹੋ, ਫੜ ਕੇ ਦੋਹਾਂ ਹੱਥਾਂ 'ਚ, ਫੜ ਕੇ ਦੋ ਤਲਵਾਰਾਂ ਆਏ, ਜੰਗ ਵਿੱਚ ਘਿਰ ਗਿਆ ਸੀ, ਅਜੀਤ ਨੂੰ ਕੱਢ ਘੇਰੇ ਚੋਂ ਲਿਆਏ। ਜੰਗ ਵਿੱਚ ਘਿਰ ਗਿਆ ਸੀ, ਅਜੀਤ ਨੂੰ ਕੱਢ ਘੇਰੇ ਚੋਂ ਲਿਆਏ।
ਤੇਰੇ ਦੋਹਾਂ ਪੁੱਤਰਾਂ ਨੇ ਸਰਸੇ ਲਾ ਦਿੱਤੀ ਜਿੰਦਗਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
ਕੱਟ ਸੀਸ ਪਿਤਾ ਦੇ ਨੂੰ ਸਿਰ ਧੜ ਰੱਖਿਆ ਸੀ ਬਦਲਾ ਕੇ, ਲਿਆਂਦਾ ਸੀਸ ਗੁਰੂ ਦਾ ਸੀ ਦਿੱਲੀਓਂ ਸੀਸ ਉਠਾ ਕੇ। ਲਿਆਂਦਾ ਸੀਸ ਗੁਰਾਂ ਦਾ ਸੀ ਦਿੱਲੀਓਂ ਸੀਸ ਉਠਾ ਕੇ।
ਤੇਰੀ ਕੁਰਬਾਨੀ ਨਾ ਜਾਂਦੀ ਸ਼ਬਦਾਂ ਨਾਲ ਬਖਿਆਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
ਅੱਜ ਕੌਮ ਭੁਲਾ ਬੈਠੀ ਕਾਰਜ ਕੁਰਬਾਨੀ ਦਾ ਥੋਡਾ। ਜੰਗ 14 ਲੜ ਲਏ ਤੈਂ ਗੁਰੂ ਨਾਲ ਲਾ ਮੋਢੇ ਨਾਲ ਮੋਢਾ। ਜੰਗ 14 ਲੜ ਲਏ ਤੈਂ ਗੁਰੂ ਨਾਲ ਲਾ ਮੋਢੇ ਨਾਲ ਮੋਢਾ।
ਅੱਜ ਪੰਥ ਦੋਖੀਆਂ ਨੇ ਤੁਹਾਡਾ ਮੁੱਲ ਨਾ ਪਾਇਆ ਦੁਆਨੀ, ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।
ਚਮਕੌਰ ਗੜ੍ਹੀ ਅੰਦਰ ਗੁਰੂ ਨੇ ਆਪ ਪੋਸ਼ਾਕ ਪਹਿਨਾਈ, ਦਸਤਾਰ ਬਖਸ਼ ਕੇ ਤੇ ਸੀਸ ਤੇ ਕਲਗੀ ਗਿਜ਼ਾ ਸਜਾਈ। ਦਸਤਾਰ ਬਖਸ਼ ਕੇ ਤੇ ਸੀਸ ਤੇ ਕਲਗੀ ਗਿਜ਼ਾ ਸਜਾਈ।
ਦਰਦਾਂ ਬਿਨ ਕੌਣ ਲਿਖੇ, ਦਰਦਾਂ ਬਿਨ ਕੌਣ ਲਿਖੇ, ਭਲਾ ਦਰਦਾਂ ਭਰੀ ਕਹਾਣੀ।
ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ। ਦੰਦ ਜੁੜ ਗਏ ਦੁਨੀਆ ਦੇ, ਜੈਤਿਆ ਵੇਖ ਤੇਰੀ ਕੁਰਬਾਨੀ।